ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਏ। ਪੀਆਰਟੀਸੀ ਦੇ ਕੱਚੇ ਮੁਲਾਜ਼ਮ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਜਿਸ ਦੇ ਤਹਿਤ ਅੱਜ ਉਹਨਾਂ ਵੱਲੋਂ ਵੀ ਫਰੀਦਕੋਟ ਦੇ ਪੀਆਰਟੀਸੀ ਡਿਪੂ ਦੇ ਬਾਹਰ ਇੱਕ ਗੇਟ ਰੈਲੀ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਪੰਜਾਬ ਸਰਕਾਰ ਅਤੇ ਮੈਨੇਜਮੈਂਟ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਆਗੂਆਂ ਦਾ ਕਹਿਣਾ ਹੈ ਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਹਨ। ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਮੰਗਾਂ ਵੱਲ ਧਿਆਨ ਦਿੱਤਾ ਜਾਵੇਗਾ ਅਤੇ ਪਿਛਲੇ ਸਮੇਂ ਇੱਕ ਮੀਟਿੰਗ ਹੋਈ ਸੀ, ਜਿਸ ਵਿੱਚ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਸੀ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਮੈਨੇਜਮੈਂਟ ਲਗਾਤਾਰ ਉਹਨਾਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ ਅਤੇ ਨਾ ਹੀ ਉਹਨਾਂ ਦੀ ਜਿਹੜੀ ਪੱਕੇ ਕਰਨ ਦੀ ਮੰਗ ਪੂਰੀ ਕੀਤੀ ਜਾ ਰਹੀ ਹੈ, ਜਿਸ ਦੇ ਵਜੋਂ ਅੱਜ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਅਤੇ ਆਉਣ ਵਾਲੇ ਦਿਨਾਂ ਵਿੱਚ ਸਾਰੇ ਵਿਧਾਇਕਾਂ ਨੂੰ ਮੰਗ ਪੱਤਰ ਦਿੱਤਾ ਜਾਵੇਗਾ ਅਤੇ ਉਸ ਤੋਂ ਬਾਅਦ ਨਹੀਂ ਤਾਂ ਫਿਰ ਕਰੜਾ ਸੰਘਰਸ਼ ਵਿੱਢਿਆ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਇਹਨਾਂ ਆਗੂਆਂ ਨੇ।
ਜਿਹੜੀ ਅੱਜ ਸਾਡੀ ਗੇਟ ਰੈਲੀ ਹੈ, ਜਿਹੜੀਆਂ ਸਾਡੀਆਂ ਸਰਕਾਰ ਵੱਲੋਂ ਕੁਝ ਕੁ ਮੰਗਾਂ ਮੰਨ ਲਈਆਂ ਗਈਆਂ, ਪਰ ਜਿਹੜੀਆਂ ਘਟੀਆ ਮੈਨੇਜਮੈਂਟ ਹੈ ਉਹਦੇ ਲਈ ਮੰਗਾਂ ਲਾਗੂ ਨਹੀਂ ਕੀਤੀ ਗਈ। ਜਿਵੇਂ ਸਾਡੇ ਦੇ ਜਿਹੜੀ ਕੰਡੀਸ਼ਨ ਹੈ, ਸੋਧ ਵਾਸਤੇ ਕਮੇਟੀ ਬਣਾਈ ਗਈ ਸੀ ਕਿ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਆਪਦਾ ਕਮੇਟੀ ਪਾਸ ਕਰੂਗੀ, ਪਰ ਉਹ ਕਮੇਟੀ ਨੇ ਵੀ ਹਾਲੇ ਤੱਕ ਕੋਈ ਵੀ ਆਪਦਾ ਰਿਜ਼ਲਟ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਜਿਵੇਂ ਸਾਡੇ ਜਿਹੜੇ ਸਾਥੀਆਂ ਦੇ ਪੰਜ ਪਰਸੈਂਟ ਸਾਡਾ ਸਾਲਾਨਾ ਲੱਗਦਾ ਸੀ, ਡਰਾਈਵਰ ਕਨੈਕਟਰ ਕਨੈਕਟਰ ਵੀਰਾਂ ਦੇ ਲੱਗ ਗਿਆ ਸੀ, ਪਰ ਡਰਾਈਵਰਾਂ ਦੇ ਕੋਈ ਕਾਨੂੰ- ਕਾਨੂੰਨੀ ਅੜਿੱਕਾ ਸੀ ਜਿਹੜਾ ਕਿ ਰੋਡਵੇਜ਼ ਲਾਗੂ ਕਰਤਾ ਗਿਆ, ਪਰ ਪੀਆਰਟੀਸੀ ਮੈਨੇਜਮੈਂਟ ਲਾਗੂ ਨਹੀਂ ਕੀਤਾ ਗਿਆ। ਸਾਡੀ ਕੰਡੀਸ਼ਨਾਂ ਸੋਧ ਸੀ, ਜਿਵੇਂ ਸਾਡੇ ਸਾਥੀਆਂ ਨੇ ਕੋਈ ਮਾਰੂ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਡਿਊਟੀ ਤੋਂ ਫਾਰ ਕਰਤਾ ਗਿਆ ਸੀ, ਪਰ ਉਹ ਸਾਥੀਆਂ ਜੋ ਬਹਾਲ ਹੋ ਕੇ ਆ ਰਹੇ ਆ, ਉਹਨਾਂ ਸਾਥੀਆਂ ਨੂੰ ਜਿਹੜੀ ਘੱਟ ਤਨਖਾਹ ਦਿੱਤੀ ਗਈ ਹੈ। ਜਦੋਂ ਕਿ ਸਰਕਾਰ ਨਾਲ ਜਿਹੜੀ ਸਾਡੀ ਮੀਟਿੰਗ ਹੋਈ ਸੀ, ਸਰਕਾਰ ਜੀ ਨੇ ਮੰਨ ਗਈ ਸੀ ਕਿ ਜਿਹੜਾ ਸਾਥੀ ਜਿਹੜੀ ਤਨਖਾਹ ਤੇ ਗਿਆ ਉਹ ਵਾਪਸ ਆਊਗਾ, ਉਹਨੂੰ ਸਾਥੀ ਨੂੰ ਉਸੇ ਤਨਖਾਹ ਤੇ ਬਹਾਲ ਕੀਤਾ ਜਾਊਗਾ। ਪਰ ਜਿਹੜੀ ਪੀਆਰਟੀਸੀ ਦੀ ਘਟੀਆ ਮੈਨੇਜਮੈਂਟ ਹੈ, ਉਹਦੇ ਵੱਲੋਂ ਸਾਥੀਆਂ ਨੂੰ ਘੱਟ ਤਨਖਾਹ ਤੇ ਬ- ਬਹਾਲ ਕੀਤਾ ਗਿਆ ਰਿਹਾ। ਉਹਦੇ ਕਰਕੇ ਜਿਹੜੀ ਸਾਡੀ ਸਰਕਾਰ ਵੱਲੋਂ ਮੰਗਾਂ ਮੰਨ ਲਈਆਂ ਗਈਆਂ, ਪਰ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ। ਬਾਕੀ ਜਿਹੜੀ ਸਾਡੀਆਂ ਸ- ਸੈਂ- ਸਰਕਾਰ ਦੇ ਵਿਰੁੱਧ ਸਾਡੀ ਪਾਲਿਸੀ ਬਣਾਉਣ ਦੀਆਂ ਮੰਗਾਂ ਨੇ ਕਿ ਸਾਨੂੰ ਜਿਹੜੇ ਸਰਵਿਸ ਰੂਲ ਬਣਾ ਕੇ ਸਾਨੂੰ ਰੈਗੂਲਰ ਕੀਤਾ ਜਾਵੇ। ਸਰਕਾਰ ਵੱਲੋਂ ਕਮੇਟੀ ਬਣਾਉਣ ਦਾ ਭਰੋਸਾ ਦੇ ਕੇ ਸਾਨੂੰ ਪਿਛਲੇ ਜਿਹੜੇ ਤਿੰਨ ਸਾਲ ਹੋ ਗਏ ਉਹਦੇ ਲਮਕਾਇਆ ਜਾ ਰਿਹਾ ਹੈ, ਜਿਹਦੇ ਕਰਕੇ ਵਰਕਰਾਂ ਦਾ ਭਾਰੀ ਰੋਸ ਪਾਇਆ ਗਿਆ। ਇਸ ਕਰਕੇ ਅਸੀਂ ਆਪਣੀ ਜੋ ਅੱਜ ਗੇਟ ਰੈਲੀ ਕਰਕੇ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜੇਕਰ ਸਾਡਾ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਸੀਂ ਛੇ, ਸੱਤ, ਅੱਠ ਜਨਵਰੀ ਨੂੰ ਆਦੀ ਹੜਤਾਲ ਕਰਕੇ ਆਪਦਾ ਮੁਕੰਮਲ ਪੀਆਰਟੀਸੀ ਦਾ ਚੱਕਾ ਜਾਮ ਕਰਾਂਗੇ ਰੋਡਵੇਜ਼ ਦਾ। ਤੇ ਬਾਕੀ ਬਾਈ ਤਰੀਕ ਨੂੰ ਅਸੀਂ ਜਿੰਨੇ ਵੀ ਆਪਣੇ ਹਲਕੇ ਦੇ ਵਿਧਾਇਕ ਐਮਐਲਏ ਆ, ਜੋ ਆਮ ਆਦਮੀ ਪਾਰਟੀ ਦੇ ਬੜੀ ਸ਼ਾਨੋ ਸ਼ੌਕਤ ਨਾਲ ਬਣਾਏ ਸੀ ਕਿ ਸਾਡੀ ਇਹ ਆਵਾਜ਼ ਪਹੁੰਚਾਉਣਗੇ, ਅਸੀਂ ਉਹਨਾਂ ਦੇ ਦਰਵਾਜ਼ੇ ਜਾ ਕੇ ਖੜਕਾਵਾਂਗੇ। ਉਹਨਾਂ ਨੂੰ ਆਵਦੇ ਜਿਹੜੇ ਮੰਗ ਪੱਤਰ ਏ, ਜੋ ਸਾਡੀਆਂ ਮੰਗਾਂ ਨੇ, ਉਹ ਅਸੀਂ ਉਹਨਾਂ ਨੂੰ ਮੰਗ ਪੱਤਰ ਦਾਂਗੇ ਆਪਣੇ।
ਹਾਂਜੀ। ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੈਂ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ contract worker union Faridkot depot ਤੋਂ ਡਿਪੂ ਪ੍ਰਧਾਨ ਹਾਂ। ਸਾਡੀ ਜਿਹੜੀ ਇੱਕ ਜੁਲਾਈ ਨੂੰ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ ਤੇ ਉੱਥੇ ਮਾਨਯੋਗ ਮੁੱਖ ਮੰਤਰੀ ਨੇ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਤੁਹਾਡੀ ਪਾਲਿਸੀ ਬਣਾ ਕੇ ਇਹਨੂੰ ਲਾਗੂ ਕਰ ਦਾਂਗੇ। ਲਗਭਗ ਸਾਢੇ ਪੰਜ ਮਹੀਨੇ ਬੀਤਦੇ ਬਾ- ਬੀਤ ਜਾਣ ਦੇ ਬਾਵਜੂਦ ਵੀ ਉਹ ਪਾਲਿਸੀ ਨੂੰ ਲਾਗੂ ਨਹੀਂ ਕੀਤਾ ਗਿਆ। ਉਲਟਾ ਉਸ ਪਾਲਿਸੀ ਨੂੰ ਤਿਆਰ ਕਰਨ ਵਾਸਤੇ ਇੱਕ ਕਮੇਟੀ ਬਣਾਈ ਗਈ ਸੀ, ਜਿਸ ਵਿੱਚ ਸਾਡੇ ਸੂਬਾ ਪ੍ਰਧਾਨ ਤੇ ਸਾਡੇ ਸੂਬੇ ਦੇ ਸੈਕਟਰੀ ਦੀ ਜ਼ਿੰਮੇਵਾਰੀ ਲਾਈ ਗਈ ਸੀ ਤੇ ਟਰਾਂਸਪੋਰਟ ਸੈਕਟਰੀ ਤੇ ਦੋ ਅਧਿਕਾਰੀਆਂ ਦੀ ਹੋਰ ਜ਼ਿੰਮੇਵਾਰੀ ਲਾਈ ਗਈ ਸੀ ਵੀ ਇਹ ਇੱਕ ਮਹੀਨੇ 'ਚ ਪਾਲਿਸੀ ਤਿਆਰ ਕਰਕੇ ਇਹ ਪਾਲਿਸੀ ਨੂੰ ਅਮਲੀ ਆਖਰੀ ਜਾਮਾ ਦੇਣਗੇ। ਪਰ ਜਦੋਂ ਪਾਲਿਸੀ ਤਿਆਰ ਹੋਈ, ਟਰਾਂਸਪੋਰਟ ਮੰਤਰੀ ਨੇ ਇਹੋ ਜਿਹਾ ਇੱਕ ਦਾਅ ਪੇਚ ਖੇਡਿਆ, ਜਿਹੜੇ ਵੀ ਅਧਿਕਾਰੀਆਂ ਨੇ ਪਾਲਿਸੀ ਤਿਆਰ ਕੀਤੀ ਉਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ। ਜਿਹੜੀ ਪਾਲਿਸੀ ਤਿਆਰ ਹੋਈ ਸੀ ਮੁਲਾਜ਼ਮਾਂ ਦੇ ਹਿੱਤਾਂ ਵਾਸਤੇ, ਉਹਨੂੰ ਤੋੜ ਮਰੋੜ ਕੇ ਨਵੀਂ ਪਾਲਿਸੀ ਬਣਾ ਦਿੱਤੀ ਤੇ ਜਿਹੜੀ ਪੁਰਾਣੀ ਪਾਲਿਸੀ ਬਣੀ ਸੀ, ਜਿਹੜੀ ਸਾਡੀ ਸਹਿਮਤੀ ਨਾਲ ਬਣੀ ਸੀ ਕਮੇਟੀ ਦੀ, ਉਹਨੂੰ ਇੱਕ ਰੱਦੀ ਦੇ ਰੱਦੀ ਵਿੱਚ ਸੁੱਟ ਦਿੱਤਾ, ਜਿਸ ਦਾ ਯੂਨੀਅਨ ਸਖਤ ਵਿਰੋਧ ਕਰਦੀ ਹੈ। ਤੇ ਯੂਨੀਅਨ ਨੇ ਇਸ ਕਰਕੇ ਅਗਲੇ ਜਿਹੜੇ ਪ੍ਰੋਗਰਾਮ ਸਟੈਂਡ ਕੀਤੇ ਆ ਵੀ ਜਿਹੜੀ ਸਾਡੀ ਪੁਰਾਣੀ ਪਾਲਿਸੀ, ਸਾਡੀ ਕਮੇਟੀ ਮੈਂਬਰ ਸੀ ਜਿਹੜੇ, ਉਹਨਾਂ ਦੁਆਰਾ ਜੋ ਪਾਲਿਸੀ ਬਣਾਈ ਗਈ ਸੀ ਉਹਨੂੰ ਲਾਗੂ ਕੀਤਾ ਜਾਵੇ, ਇਨ ਬਿਨ ਉਹੀ ਪਾਲਿਸੀ ਲਾਗੂ ਕੀਤੀ ਜਾਵੇ। ਜੇ ਇਹ ਪਾਲਿਸੀ ਸਰਕਾਰ ਲਾਗੂ ਨਹੀਂ ਕਰਦੀ, ਕਿਉਂਕਿ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ ਸਰਕਾਰ ਨੇ ਤੇ ਲਗਭਗ ਸਾਢੇ ਪੰਜ ਮਹੀਨੇ ਬੀਤ ਗਏ ਆ, ਪਰ ਸਰਕਾਰ ਉਹ ਪਾਲਿਸੀ ਨੂੰ ਲਾਗੂ ਨਹੀਂ ਕਰਨਾ ਚਾਹੁੰਦੀ। ਇੱਕ ਨਵੀਂ ਪਾਲਿਸੀ ਜਿਹਦੇ 'ਚ ਵਰਕਰਾਂ ਤੇ ਕੋਈ ਵੀ ਸਰਵਿਸ ਰੂਲ ਲਾਗੂ ਨਹੀਂ, ਕਿਸੇ ਤਰ੍ਹਾਂ ਦਾ ਵਰਕਰਾਂ ਨੂੰ ਕੋਈ ਵੀ ਬੈਨੀਫਿਟ ਨਹੀਂ ਹੋਣਾ, ਸਿਰਫ ਇੱਕ ਉਹੀ ਵਨ ਟਾਈਮ ਪਾਲਿਸੀ ਲਾਗੂ ਕਰਨਾ ਚਾਹੁੰਦੇ ਆ, ਜਿਹਦੇ 'ਚ ਕਹਿੰਦੇ ਆ ਵੀ ਤੁਹਾਡੀ ਅਠਵੰਜਾ ਸਾਲ ਤੱਕ ਨੌਕਰੀ ਸਿਕਿਉਰ ਹੋ ਜੂਗੀ, ਤੁਹਾਨੂੰ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਭੱਤਾ ਨਹੀਂ ਦੇਣਾ, ਜਿਸ ਦਾ ਸਖ ਜਥੇਬੰਦੀ ਵੱਲੋਂ ਸਖਤ ਵਿਰੋਧ ਕੀਤਾ ਗਿਆ। ਅਸੀਂ ਚਾਹੁੰਦੇ ਆ ਵੀ ਸਾਨੂੰ ਸਰਵਿਸ ਰੂਲਾਂ ਤਹਿਤ ਪੱਕਾ ਕੀਤਾ ਜਾਵੇ। ਜੇ ਸਰਵਿਸ ਰੂਲਾਂ ਤਹਿਤ ਨਹੀਂ ਪੱਕਾ ਕਰਨਾ ਤਾਂ ਅਸੀਂ ਆਦੇ ਜੋ ਵੀ ਪ੍ਰੋਗਰਾਮ ਉਹਨਾਂ ਨੂੰ ਉਲੀਕੇ ਉਹਨਾਂ ਨੂੰ ਸਟੈਂਡ ਕਰਾਂਗੇ। ਜਿਵੇਂ ਸਾਡੀ ਛੇ, ਸੱਤ, ਅੱਠ ਜਨਵਰੀ ਦੀ ਹੜਤਾਲ ਆ, ਉਸ ਤੋਂ ਪਹਿਲਾਂ ਅੱਜ ਅਸੀਂ ਸਮੂਹ ਪੰਜਾਬ ਰੋਡਵੇਜ਼ ਪਨਬੱਸ ਦੇ ਡਿਪੂਆਂ 'ਚ ਗੇਟ ਰੈਲੀਆਂ ਕਰਕੇ ਸਰਕਾਰ ਵਿਰੁੱਧ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਤੇ ਆਉਣ ਵਾਲੀ ਬਾਈ ਤਰੀਕ ਨੂੰ ਅਸੀਂ ਜਿੰਨੇ ਵੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ, ਉਹਨਾਂ ਨੂੰ ਆਪਣੇ ਮੰਗ ਪੱਤਰ ਦੇਵਾਂਗੇ ਤੇ ਮੰਗ ਪੱਤਰ ਸੌਂਪ ਕੇ ਉਹਨਾਂ ਨੂੰ ਆਪਣੀ ਹੱਕੀ ਤੇ ਜਾਇਜ਼ ਮੰਗਾਂ ਤੋਂ ਜਾਣੂ ਕਰਵਾਵਾਂਗੇ। ਉਸ ਤੋਂ ਬਾਅਦ ਅਸੀਂ ਫਿਰ ਦੋ ਤਰੀਕ ਨੂੰ, ਦੋ ਜਨਵਰੀ ਨੂੰ ਅਸੀਂ ਗੇਟ ਰੈਲੀਆਂ ਕਰਕੇ ਜਿਹੜੀ ਛੇ, ਸੱਤ, ਅੱਠ ਦੀ ਹੜਤਾਲ ਉਹਦਾ ਬਿਗਲ ਵਜਾਵਾਂਗੇ। ਜੇ ਪੰਜਾਬ ਸਰਕਾਰ ਸਾਡੀਆਂ ਮੰਗਾਂ ਨਹੀਂ ਲਾਗੂ ਕਰਦੀ, ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਕੋਈ ਤਿੱਖੇ ਸੰਘਰਸ਼ ਕਰਾਂਗੇ।